ਵੈਲਕਮ ਟੂ ਖੰਨਾ ਨਿਊਜ਼ ਲਾਈਵ ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਦੀਵਾਨ ਟੋਡਰਮਲ ਜਹਾਜੀ ਹਵੇਲੀ ਦੇ ਨਵੀਨੀਕਰਨ ਦੇ ਕਾਰਜ ਦੀ ਸ਼ੁਰੂਆਤ ਤੋਂ ਪਹਿਲਾਂ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ ਇਸ ਦੌਰਾਨ ਰਾਗੀ ਢਾਡੀ ਜਥਿਆਂ ਵੱਲੋਂ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ ਇਸ ਮੌਕੇ ਕੈਬਨਟ ਮੰਤਰੀ ਪੰਜਾਬ ਤਰਨਪੀਰ ਸਿੰਘ ਸੌਂਦ ਮਨੁੱਖੀ ਅਧਿਕਾਰਾਂ ਦੀ ਪ੍ਰਤੀਕ ਜਹਾਜੀ ਹਵੇਲੀ ਫਤਿਹਗੜ੍ਹ ਸਾਹਿਬ ਦੇ ਰੈਨੋਵੇਕੇਸ਼ਨ ਦੇ ਕੰਮ ਦੇ ਸ਼ੁਰੂਆਤ ਲਈ ਰੱਖੇ ਸਮਾਗਮ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਈ ਆਕੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਅੱਜ ਮੈਂ ਸਮਝਦਾ ਵੀ ਸਾਡੇ ਪੰਥ ਵਾਸਤੇ ਬਹੁਤ ਵੱਡਾ ਦਿਨ ਹੈ ਕਿ ਕੁੱਲ ਜਹਾਨ ਦੀ ਇਸ ਸ੍ਰਿਸ਼ਟੀ ਦੀ ਸਭ ਤੋਂ ਜੋ ਪਵਿੱਤਰ ਤੇ ਇਹ ਸਮੇਂ ਲੋ ਵੀ ਧਰਤੀ ਜਿਹੜੀ ਕਿ ਦੀਵਾਨ ਟੋਡਰ ਮਲ ਜੀ ਜਿਨ੍ਹਾਂ ਨੇ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਸੰਤ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਲਈ ਜੋ ਇੱਕ ਮਾਰੇ ਦੇ ਸਾਹਿਬ ਜੱਤੇਰਾ ਜੋ ਸੰਸਕਾਰ ਕਰਨਾ ਸੀ ਜੋ ਅਸ਼ਰਫੀਆਂ ਰੱਖ ਕੇ ਔਰ ਉਹ ਉਹ ਕਨ ਕਹਾਨ ਦੀ ਸਭ ਤੋਂ ਮਹਿੰਗੀ ਜੋ ਧਰਤੀ ਖਰੀਦੀ ਸੀ ਉਹ ਬਹੁਤ ਵੱਡਾ ਜਾਨੀ ਕਿ ਸਥਾਨ ਹੈ ਸੋ ਉਹਨਾਂ ਦੀ ਕੌਮ ਦੇ ਵਿੱਚ ਕੌਮ ਦੇ ਵਿੱਚ ਉਸ ਤੋਂ ਵੱਡੀ ਜਾਨੀ ਕਿ ਕੋਈ ਦੇਣ ਨਹੀਂ ਹੋ ਸਕਦੀ ਸੋ ਅੱਜ ਉਹਨਾਂ ਦੇ ਸਥਾਨ ਵਿਖਿਆ ਸੀ ਇਕੱਠੇ ਹੋਏ ਆਂ ਦੀਵਾਨ ਟੋਡਰਮਲ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਹਬਾਨ ਅੱਜ ਸਾਡੇ ਨਾਲ ਖੜੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਜੀ ਔਰ ਇਹ ਬਹੁਤ ਵੱਡੇ ਉਪਰਾਲੇ ਦੇ ਨਾਲ ਕਾਫੀ ਲੰਮਾ ਸਮਾਂ ਇਹਨਾਂ ਦੀ ਇਹ ਇੱਕ ਇੱਕ ਪ੍ਰੋਸੈਸ ਇੱਕ ਇੱਕ ਫੋਲੋ ਕਰਦੇ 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 ਇਹਨਾਂ ਦੀ ਹਿੰਮਤ ਹੈ ਦੇਖੋ ਇਹ ਹਿੰਮਤ ਦੇ ਨਾਲ ਇਹ ਜਿਹੜਾ ਕੰਮ ਹੈ ਨੇਪਰੇ ਚੜਿਆ ਔਰ ਆਪਣਾ ਜਿਹੜਾ ਇਹ ਅੱਜ ਜਿਹੜਾ ਇਸ ਇਹ ਦਿਵਾਨ ਟੋਡਰਮਲ ਜੀ ਦੀ ਹਵੇਲੀ ਜਹਾਜ ਉਹਦੀ ਦਾ ਜਿਹੜਾ ਕੰਮ ਹੈ ਇਹ ਅੱਜ ਤੋਂ ਇਹਦੀ ਮਰਮਤ ਦਾ ਕੰਮ ਇਹਦੀ ਰੈਨੋਵੇਸ਼ਨ ਦਾ ਕੰਮ ਹੈ ਜਿਹੜਾ ਅੱਜ ਤੋਂ ਆਰੰਭ ਹੋਣ ਜਾ ਰਿਹਾ ਮੈਂ ਇਸ ਗੱਲ ਲਈ ਦਿਵਾਨ ਟੋਡਰਮਲ ਫਾਊਂਡੇਸ਼ਨ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ ਜਿੱਥੇ ਬਹੁਤ ਸਾਰੀਆਂ ਮੁਬਾਰਕਬਾਦ ਦੰਨਾ ਇਹਨਾਂ ਦੇ ਉਪਰਾਲੇ ਦੀ ਸ਼ਲਾਘਾ ਕਰਦਾ ਹਾਂ ਉੱਤੇ ਮੈਂ ਤਾਰੀਫ ਕਰਦਾ ਹਾਂ ਐਸਡੀਪੀਸੀ ਦੇ ਸਾਰੇ ਮੈਂਬਰ ਸਾਹਿਬਾਨਾਂ ਦੀ ਜਿਨ੍ਹਾਂ ਨੇ ਇਨਾਂ ਨੂੰ ਇਹ ਜਿਹੜਾ ਚੰਗਾ ਕਾਰਜ ਕਰਨ ਲਈ ਜਿੱਥੇ ਜਵਾਨ ਟੋਟਰਮਲ ਹਵੇਲੀ ਦਾ ਸਾਰਾ ਉਹ ਸੇਵਾ ਦਿੱਤੀ ਇਹਦੇ ਨਾਲ ਮੈਂ ਉਰੇ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਹ ਵੀ ਕਹਿਣਾ ਕਿ ਮੁੱਖ ਮੰਤਰੀ ਸਰਦਾਰ ਪ੍ਰਭਾਸ ਸਿੰਘ ਮਾਨ ਜੀ ਵੱਲੋਂ ਸਾਨੂੰ ਇਹ ਜਿਹੜਾ ਹੈ ਪਛੋ ਪੂਰੇ ਆਦੇਸ਼ ਸੀਗੇ ਕਿ ਅੱਗੇ ਹੋ ਕੇ ਕਿਸੇ ਵੀ ਗੱਲ ਦੇ ਵਿੱਚ ਕੋਈ ਅੜਕਾ ਨਹੀਂ ਪੈਣਾ ਚਾਹੀਦਾ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਣੀ ਚਾਹੀਦੀ ਆਪਾਂ ਜਿਹੜਾ ਕੰਮ ਹੈ ਬੜਾ ਨੋਬਲ ਕੰਮ ਹੈ ਬਹੁਤ ਵੱਡਾ ਕੰਮ ਹੈ ਬੜਾ ਵੱਡਾ ਉਪਰਾਲਾ ਹੈ ਜੀ ਦੀ ਗੂੰਜ ਦੇਸ਼ਾਂ ਵਿਦੇਸ਼ਾਂ 'ਚ ਪੈਣੀ ਹੈ ਜਿਹੜੀ ਕਿ ਕੌਮ ਦੀ ਸਭ ਤੋਂ ਵੱਡੀ ਇੱਕ ਜ਼ਰੂਰਤ ਹੈ ਸੋ ਇਸ ਗੱਲ ਲਈ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਸ ਗੱਲ ਤੇ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਮੈਂ ਮੁਬਾਰਕਬਾਦ ਦਿੰਦਾ ਸਭ ਕੀ ਲੱਗਦਾ ਵੀ ਇੰਨਾ ਲੰਮਾ ਸਮਾਂ ਬੀਤ ਚੁੱਕਿਆ ਤੇ ਅੱਜ ਇਹਨੂੰ ਮਲਕੀ ਦੁਆਰਾ ਰੈਨੋਵੇਟ ਕਰਨਾ ਪਿਆ ਜਦਕਿ ਕਿੰਨੀਆਂ ਸਰਕਾਰਾਂ ਆਈਆਂ ਤੇ ਹੁਣ ਵੀ ਸਰਕਾਰ ਦਾ ਮੋਢੀ ਇੱਕ ਸੰਸਥਾ ਮਲਕੀ ਕਰ ਰਹੀ ਹੈ ਜੀ ਦੇਖੋ ਮੈਂ ਇੱਕ ਵਾਰ ਦੱਸਦਾ ਮੈਂ ਆਪਾਂ ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ ਆਪਾਂ ਕਿਸੇ ਕੌਂਟਰੋਵਰਸੀ 'ਚ ਨਹੀਂ ਪੈਣਾ ਆਪਾਂ ਤਾਂ ਇਹ ਕਹਿਣਾ ਅੱਜ ਦਾ ਦਿਨ ਚਲੋ ਪਿਰਾਣਿਆਂ ਨੇ ਕੀ ਕੀਤਾ ਅਸੀਂ ਨਹੀਂ ਜਾਣਦੇ ਇਹ ਸੇਵਾ ਜਿਹੜੀ ਹੈ ਸਾਡੇ ਸਾਰਿਆਂ ਦੇ ਉਹਦੇ ਚ ਆਈ ਆ। ਬੰਤੀ ਦਾ ਸਵਾਲ ਇਹ ਹੈ ਕਿ ਪੁਲਿਸ ਨੂੰ ਪੂਰਾ ਕਰਨ ਲਈ ਸਰਕਾਰ ਆਪਣੇ ਪੱਧਰ ਤੇ ਵੀ ਸਹਿਯੋਗ ਦੇਵੇਗੀ ਕਿਉਂਕਿ ਜਦੋਂ ਕੰਮ ਕਰਦਾ ਹੈ ਸਰਕਾਰ ਦੇ politicans ਜਿੱਥੇ ਮੈਂ ਇਹਨਾਂ ਨੂੰ ਇਹ ਗੱਲ ਦੱਸਤੀ ਮੈਂ ਕਿਹਾ ਸਰਕਾਰ ਤੁਹਾਡੀ ਹੈ ਅਸੀਂ ਤੁਹਾਡੇ ਆ। ਮਤਲਬ ਜਿੱਥੇ ਤੁਹਾਨੂੰ ਜ਼ਰੂਰਤ ਪਈ ਅੱਤੀ ਰਾਤ ਨੂੰ ਇੱਕ ਲੱਤ ਤੇ ਖੜ ਕੇ ਤੁਹਾਡੇ ਲਈ ਹਾਜ਼ਰ ਖੜੇ ਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਬਾਕੀ ਫਾਊਂਡੇਸ਼ਨ ਦੇ ਮੈਂਬਰ ਮੈਂ ਦੇਖਿਆ ਮੇਰੀ ਇਹਨਾਂ ਨਾਲ ਕਈ ਮੀਟਿੰਗਾਂ ਹੋਈਆਂ। ਬਹੁਤ ਸਿਆਣੇ ਸਚੱਜੇ ਨੇ ਬਹੁਤ ਜਿਹਨੂੰ ਕਹ ਲੋ ਵੀ ਅੰਦਰੋਂ ਜਣੀ ਸੇਵਾ ਦੇ ਨਾਲ ਭਰੇ ਹੋਏ ਨੇ ਸੋ ਮੈਨੂੰ ਇੰਨਾ ਪਤਾ ਹੈ ਇਹ ਕੰਮ ਹੈ ਜਿਹੜਾ ਇਹ ਬਹੁਤ ਵਧੀਆ ਤਰੀਕੇ ਨਾਲ ਔਰ ਬਹੁਤ ਟਾਈਮ ਸ਼ਡਿਊਲ ਦੇ ਵਿੱਚ ਦੇਖਿਓ ਨਿਕਲਿਆ ਉਹ ਪੂਰੇ ਵਿਸ਼ਵ ਦੇ ਵਿੱਚ ਬਹੁਤ ਵੱਡੇ ਤਦਾਦ ਦੇ ਵਿੱਚ ਫੈਲਿਆ ਹੋਇਆ ਸਾਡੇ ਨਾਲ ਅੱਜ ਵੀ ਉਰੇ ਇਸ ਪ੍ਰੈਸ ਕਾਨਫਰੰਸ ਵੀ ਬਹੁਤ ਸਤਕਾਰਯੋਗ ਕਈ ਸਾਡੇ ਐਨ ਆਰ ਆਈ ਸਾਥੀ ਖੜੇ ਨੇ ਜਿਨ੍ਹਾਂ ਤੇ ਬਾਬਾ ਜੀ ਉਹਨਾਂ ਦੀ ਗੁਰੂ ਮਾਰਗ ਦੀ ਬੜੀ ਕਿਰਪਾ ਹਰ ਪੱਖੋਂ ਸੋ ਪੰਜਾਬੀ ਡਾਇਸਪੋਰਾ ਦੇ ਇਹ ਤਾਂ ਜਿੱਥੇ ਮੜਾ ਜੇ ਬੈਠ ਕੇ ਕਿਸੇ ਤਰੀਕੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਜਿੰਨੀਆਂ ਆਪਣੀਆਂ ਹੋਰ ਵੀ ਵਿਰਾਸਤੀ ਜਗ੍ਹਾ ਨੇ ਉਹਨਾਂ ਨੂੰ ਵੀ ਸਾਮ ਸੰਭਾਲ ਕਰਨ ਦੇ ਸਮਰੱਥ ਨੇ ਯੋਗ ਨੇ ਸੋ ਜਿੱਥੇ ਤੇ ਇਹਨਾਂ ਨੂੰ ਜ਼ਰੂਰਤ ਪਊਗੀ ਸਰਕਾਰ ਇਹਨਾਂ ਦੇ ਨਾਲ ਇੱਕ ਡਾਕੇ ਬਰਾਬਰ ਖੜੀ ਹੈ ਇਹ ਸਰਕਾਰ ਨਾ ਖੜੇ ਨੇ ਸੋ ਆਪਾਂ ਆਉਣ ਵਾਲੇ ਸਮੇਂ ਚ ਆ ਆ ਕੰਮ ਸਾਡਾ ਬਾਬਾ ਜੀ ਕਿਰਪਾ ਕਰਨ ਨੇਪਰੇ ਚੜਜੋ ਅਗਲੇ ਵੀ ਕੰਮ ਫਿਰ ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਉਹ ਵੀ ਕੰਮ ਆਪਾਂ ਸਿਰੇ ਨੂੰ ਆ। ਅਗਲਾ ਕੀ ਪਲਾਨ ਰੋਟਾ ਕੀ ਫਤਿਹ ਕਰਦੇ ਦੀ ਤਰਤੀ ਲੈ ਕੇ ਅਗਲਾ ਪਲਾਨ। ਦੇਖੋ ਪਲਾਨ ਤਾਂ ਮੈਂ ਤੁਹਾਨੂੰ ਇੱਕ ਵਾਰ ਦੱਸਦਾ ਗੁਰੂ ਮਹਾਰਾਜ ਤੇ ਕਰਾਂਦੇ ਹੁੰਦੇ ਨੇ ਜਦੋਂ ਗੁਰੂ ਮਹਾਰਾਜ ਨੇ ਸਮਾਂ ਲਿਆਤਾ ਤਾਂ ਜਦੋਂ ਕਿਸੇ ਚੀਜ਼ ਦਾ ਸਮਾਂ ਆ ਗਿਆ ਉਹ ਆਪਣੇ ਆਪ ਸਾਰੀਆਂ ਚੀਜ਼ਾਂ ਉਵੇਂ-ਉਵੇਂ ਹੋ ਜਾਂਦੀਆਂ ਆ। ਆਹ ਦੇਖ ਲਓ ਅਸੀਂ ਕਿੰਨੇ ਸਾਲ ਹੋ ਗਏ 2 ਸਾਲ ਹੋ ਗਏ ਅਸੀਂ ਲੱਗਿਆਂ ਨੂੰ। 2 ਸਾਲ ਤੋਂ ਵੱਧ ਹੋ ਗਏ ਸੀ ਲੱਗਿਆਂ ਨੂੰ ਆਪਾਂ ਫਾਈਲਾਂ ਨੂੰ ਕਦੇ ਉੱਧਰ ਕਦੇ ਉੱਧਰ ਹੁਣ ਜਦੋਂ ਸਮਾਂ ਆ ਫਿਰ ਮਿੰਟਾਂ ਸਕਿੰਟਾਂ ਜਾਂ ਡੇਢ ਮਹੀਨਾ ਪਹਿਲਾਂ ਫਾਈਲ ਸਾਡੇ ਕੋਲ ਆਈ ਸੀ ਤੇ ਡੇਢ ਮਹੀਨੇ ਦੇ ਅੰਦਰ ਅੰਦਰ ਆ ਸੀ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਸਾਰੀਆਂ ਜਣੇ ਕਿ ਇਹਨਾਂ ਨੂੰ ਜਣੀਆਂ ਸੀ ਉਹ ਅਥਾਰਟिटीज ਦੇ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ